ਅੱਜ ਸਾਡੇ ਤਰਨਤਾਰਨ ਹਲਕੇ ਦੇ ਸਮੁੱਚੇ ਸਾਡੇ ਬਲਾਕ ਪ੍ਰਧਾਨ, ਸਰਕਲ ਪ੍ਰਧਾਨ, ਪਿੰਡਾਂ ਦੇ ਆਗੂ, ਸਾਰੇ ਮੋਹਤਬਰ ਸੱਜਣ, ਜਿਨ੍ਹਾਂ ਦੀ ਸਰਦਾਰ ਹਰਮੀਤ ਸਿੰਘ ਸੰਧੂ ਜੀ ਨੂੰ ਹਲਕਾ ਇੰਚਾਰਜ ਲਾਇਆ ਤੇ ਅੱਜ ਸਾਰੀ ਪਾਰਟੀ ਨੇ ਸਮੁੱਚੀ ਨੇ ਖੁਸ਼ੀ ਮਨਾਈ ਆ ਵੀ ਸਾਡੇ ਪਰਿਵਾਰ 'ਚ ਵਾਧਾ ਆਇਆ, ਇੱਕ ਚੰਗੇ ਇਨਸਾਨ ਆਏ ਆ ਤੇ ਉਹਨਾਂ ਵਿਸ਼ਵਾਸ ਦਿਵਾਇਆ ਸਾਰਿਆਂ ਨੇ ਕਿ ਹਰਮੀਤ ਸਿੰਘ ਸੰਧੂ ਜੀ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲਾਂਗੇ। ਸਾਡੇ ਇੱਥੇ ਅੰਗਦ ਸੋਹਲ ਜੀ ਤੇ ਹੋਰ ਵੀ ਸਾਡੇ ਜਿੰਨੇ ਸਾਥੀ ਆ ਤਰਨਤਾਰਨ ਹਲਕੇ ਤੋਂ, ਨਾਲ ਸਾਡੇ ਐਮਐਲਏ ਸਰਦਾਰ ਮਨਜਿੰਦਰ ਸਿੰਘ ਲਾਲਪੁਰਾ ਸਾਹਿਬ, ਸਾਡੇ ਐਮਐਲਏ ਖੇਮਕਰਨ ਤੋਂ ਸਰਦਾਰ ਸਰਵਣ ਸਿੰਘ ਧੁੰਨ ਜੀ, ਗੁਰਵਿੰਦਰ ਸਿੰਘ ਬਹਿੜਵਾਲ ਸਾਹਿਬ, ਗੁਰਦੇਵ ਸਿੰਘ ਲਾਖਣਾ ਜੀ ਤੇ ਹੋਰ ਵੀ ਜਿੰਨੇ ਆਮ ਆਦਮੀ ਪਾਰਟੀ ਦੇ ਸਮੁੱਚੇ ਤਰਨਤਾਰਨ ਹਲਕੇ ਦੇ ਆਗੂ ਆ, ਉਹ ਸਾਰੇ ਹੀ ਇੱਥੇ ਹਾਜ਼ਰ ਸਨ ਤੇ ਸਾਰਿਆਂ ਨੇ ਇੱਕ ਮੁੱਠ ਹੋ ਕੇ ਸਰਦਾਰ ਹਰਮੀਤ ਸਿੰਘ ਸੰਧੂ ਜੀ ਦੀ ਜਿਹੜੀ ਚੋਣ ਕੰਪੇਨ ਆ, ਉਹ ਅੱਜ ਤੋਂ ਹੀ ਸ਼ੁਰੂ ਕਰਤੀ ਆ। ਪਰਮਾਤਮਾ ਕਿਰਪਾ ਕਰੇ, ਸਰਦਾਰ ਹਰਮੀਤ ਸਿੰਘ ਸੰਧੂ ਤੇ ਆਮ ਆਦਮੀ ਪਾਰਟੀ ਇਹ ਅੱਜ ਜਿਹੜਾ ਬਿਗਲ ਵਜਾਤਾ ਸਾਰਿਆਂ ਨੇ, ਇਹ ਤਗੜੀ ਲੀਡ ਨਾਲ ਸਾਰੇ ਜਿਤਾ ਕੇ ਸਰਦਾਰ ਹਰਮੀਤ ਸਿੰਘ ਸੰਧੂ ਨੂੰ ਪਾਰਟੀ ਦੀ ਝੋਲੀ ਦੇ ਵਿੱਚ ਇਹ ਸੀਟ ਪਾਉਣਗੇ।
ਅੱਜ ਆਮ ਆਦਮੀ ਪਾਰਟੀ ਨੇ ਕੱਲ ਹਰਮੀਤ ਸਿੰਘ ਸੰਧੂ ਨੂੰ ਹਲਕਾ ਇੰਚਾਰਜ ਜਿਹੜਾ ਵਾ ਅਨਾਉਂਸ ਕੀਤਾ ਸੀ ਤੇ ਅੱਜ ਸਾਰੇ ਵਰਕਰਾਂ ਨੇ ਜਿਹੜਾ ਉਹਨਾਂ ਨੂੰ ਜੀ ਆਇਆਂ ਨੂੰ ਆਖਿਆ ਵਾ ਤੇ ਸਾਰਿਆਂ ਨੇ ਇੱਕ ਉਹਨਾਂ ਨਾਲ ਮੀਟਿੰਗ ਲਾਈ ਆ, ਅੱਗੇ ਕਿਹੜੇ ਢੰਗ ਨਾਲ ਕੰਮਕਾਰ ਕਰਨਾ ਉਹਦੇ ਤੇ ਚਰਚਾ ਹੋਈ ਆ।